ਕੋ ਪਰਿਵਾਰਕ ਮੈਂਬਰ ਤੱਕ ਇੱਥੇ ਪਹੁੰਚ ਚੁੱਕੇ ਨੇ ਔਰ ਉਹਨਾਂ ਦੇ ਜਿਹੜੇ ਸਪੋਰਟਰਸ ਨੇ ਉੱਥੇ ਪਹੁੰਚ ਚੁੱਕੇ ਨੇ। ਗੱਲਬਾਤ ਕਰਦੇ ਆ। ਮੈਮ, ਹਾਲੇ ਤਿੰਨ ਰਾਉਂਡ ਹੋਏ ਨੇ, ਤੁਹਾਡੇ ਵੱਲੋਂ ਸੈਲੀਬ੍ਰੇਸ਼ਨ ਸ਼ੁਰੂ ਕਰ ਦਿੱਤੀ ਗਈ ਹੈ।
ਬਿਲਕੁਲ ਜੀ, ਸਾਨੂੰ ਪਤਾ ਜਿੱਤ ਰਹੇ ਆ। ਹੁਣ ਤਾਂ ਕੋਈ ਗੱਲ ਹੀ ਨਹੀਂ ਹੈ। ਜਿਹੜੇ ਹਾਰਨ ਵਾਲੇ ਉਹ ਬਾਹਰ ਆ ਗਏ ਆ ਡਰ ਕੇ, ਉਹ ਪਹਿਲਾਂ ਹੀ ਮੈਦਾਨ ਛੱਡ ਗਏ ਆ ਉਹ ਤੋਂ ਇਸ ਕਰਕੇ।
ਤਿਆਰੀਆਂ ਨੇ ਸੈਲੀਬ੍ਰੇਸ਼ਨ ਦੀਆਂ?
ਸੈਲੀਬ੍ਰੇਸ਼ਨ ਅਸੀਂ ਬਹੁਤ ਨੱਚਾਂਗੇ, ਗਾਵਾਂਗੇ, ਖੁਸ਼ੀਆਂ ਮਨਾਵਾਂਗੇ। ਠੀਕ ਹੈ ਜੀ।
ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹ ਕਹਿਣਾ ਚਾਹਾਂਗੇ ਜੀ, ਸਾਡੇ ਮਹਿੰਦਰ ਭਗਤ ਜੀ ਵੱਡੀ ਲੀਡ ਨਾਲ ਜਿੱਤ ਰਹੇ ਆ, ਠੀਕ ਹੈ ਜੀ। ਤੇ ਇਹੋ ਹੀ ਇੱਕ ਦਲ ਬਦਲੂਆਂ ਦੇ ਮੂੰਹ ਤੇ ਕਰਾਰਾ ਚਪੇੜ ਆ ਇੱਕ, ਉਹ ਸਬਕ ਲੈਣਗੇ ਇਹਦੇ ਤੋਂ, ਠੀਕ ਹੈ ਜੀ। ਸਾਡਾ ਤਾਂ ਇਹੋ ਹੀ ਆ। ਹੋਰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ, ਸਾਡਾ ਮਹਿੰਦਰ ਭਗਤ ਜਿੱਤ ਰਹੇ ਆ।
ਅੱਛਾ, ਤੁਸੀਂ ਦਲ ਬਦਲੂ ਦੀ ਗੱਲ ਕੀਤੀ, ਮਹਿੰਦਰ ਭਗਤ ਵੀ ਪਹਿਲਾਂ ਭਾਜਪਾ ਦਾ ਹਿੱਸਾ ਰਹੇ ਨੇ, ਫਿਰ ਉਹ ਆਮ ਆਦਮੀ ਪਾਰਟੀ 'ਚ ਗਏ।
ਪਰ ਉਹਨਾਂ ਨੇ ਕਿਸੇ ਨੂੰ ਐਮਐਲਏ ਬਣ ਕੇ ਧੋਖਾ ਤੇ ਨਹੀਂ ਦਿੱਤਾ, ਆਪਣੇ ਵੈਸਟ ਦੇ ਕੰਮ ਤੇ ਨਹੀਂ ਰੋਕੇ, ਠੀਕ ਹੈ ਨਾ। ਉਹਨਾਂ ਦੇ ਭਗਤ, ਜੇ ਉਹਨਾਂ ਦਾ ਮਹਿੰਦਰ ਭਗਤ ਭਗਤ ਆ ਤੇ ਉਹ ਹੈ ਵੀ ਭਗਤ ਆ, ਠੀਕ ਹੈ ਜੀ। ਉਹਨਾਂ ਨੇ ਕੰਮ ਨੂੰ ਦਿੱਤੀ ਆ, ਪ੍ਰੈਫਰੈਂਸ ਦਿੱਤੀ ਕੰਮ ਨੂੰ ਵੀ ਮੋਹਰੇ ਹੋ ਕੇ ਕਰਵਾਏ ਆ ਲੋਕਾਂ ਦੇ ਕੰਮ, ਠੀਕ ਹੈ ਜੀ। ਇਹਨਾਂ ਨੇ ਤਾਂ ਬੇੜਾ ਗਰਕ ਕਰ ਦਿੱਤਾ ਵੈਸਟ ਦਾ ਕਿ ਕੋਈ ਕੰਮ ਹੀ ਨਹੀਂ ਕਰਵਾਇਆ, ਤੇ ਨਹੀਂ ਤਾਂ ਸੀਐਮ ਮਾਨ ਨੂੰ ਇੱਥੇ ਆਉਣ ਦੀ ਜ਼ਰੂਰਤ ਨਹੀਂ ਸੀ ਜੇ ਇਹਨਾਂ ਨੇ ਵਧੀਆ ਤਰ੍ਹਾਂ ਕੰਮ ਕੀਤੇ ਹੁੰਦੇ ਤਾਂ।
ਅੱਛਾ, 2.5 ਸਾਲ ਦੇ ਵਿੱਚ ਸ਼ੀਤਲ ਅੰਗੁਰਾਲ ਦੇ ਟੈਨਿਓਰ ਨੂੰ ਕਿਵੇਂ ਦੇਖਦੇ ਹੋ?
ਮੈਂ ਤੇ ਉਹਦੇ ਬਾਰੇ ਕੁਝ ਨਹੀਂ ਦੇਖ ਰਹੀ ਜੀ, ਨਾ ਕੋਈ ਕੰਮ ਹੋਇਆ ਆ ਨਾ ਕਿਸੇ ਦਾ, ਬਸ ਧਮਕੀਆਂ ਹੀ ਮਿਲੀਆਂ ਜੀ, ਆਹ ਇਦਾਂ ਦਾ ਉਦਾਂ ਆ, ਤੇ ਕੰਮ ਤੇ ਕੋਈ ਹੋਇਆ ਨਹੀਂ ਜੀ। ਜੇ ਕੰਮ ਹੋਇਆ ਹੁੰਦਾ ਤੇ ਅਸੀਂ ਆ ਜਿਹੜੀ ਸੀਟ ਹਾਰੇ ਉਹ ਕਦੀ ਵੀ ਨਹੀਂ ਹਾਰਦੇ, ਠੀਕ ਹੈ ਜੀ।
ਅੱਛਾ, ਹਲੇ ਕਾਫੀ ਰਾਉਂਡ ਬਾਕੀ ਪਏ ਨੇ, ਜਿੱਤ ਜਿਹੜੀ ਹੈ ਉਹਦਾ ਜਸ਼ਨ ਮਨਾਉਣਾ ਸ਼ੁਰੂ ਕਰ ਦਿੱਤਾ, ਕਿਵੇਂ ਦੇਖਦੇ ਹੋ?
ਬਿਲਕੁਲ, ਮੈਨੂੰ ਤਾਂ ਇੰਨੀ ਖੁਸ਼ੀ ਹੋਈ। ਪਹਿਲਾਂ ਤਾਂ ਮੈਂ ਉੱਠਦੇ ਹੀ ਇਹੀ ਕਿਹਾ ਵੀ ਜੇ ਪਹਿਲੀ ਨਿਊਜ਼ ਦਾ ਪਹਿਲਾ ਗੇੜਾ ਆਊਗਾ ਤਾਂ ਮੈਂ ਘਰੋਂ ਨਿਕਲਣਾ, ਨਹੀਂ ਤਾਂ ਨਹੀਂ ਨਿਕਲਣਾ, ਹੈਨਾ।
ਨਿਕਲ ਨਹੀਂ ਨਿਕਲਦਾ, ਸਹੀ ਆ,
ਫਸਟ ਦੇਖਿਆ ਵੀ ਚਲੋ ਉਹ ਜਾ ਰਿਹਾ ਤਾਂ ਥੋੜਾ ਮੈਂ ਸਾਈਡ ਜਿਹੀ ਹੋ ਗਈ। ਇਹ ਦੂਜੇ ਰਾਉਂਡ 'ਚ ਆਈ ਖਬਰ, ਮੈਂ ਤਾਂ ਚੀਖਾਂ ਪੂਰੀ ਗਲੀ 'ਚ ਮਾਰ ਗਈ। ਮੇਰੇ ਬੱਚੇ ਕਰੇ, "ਮੰਮਾ, are you mental?" ਮੈਂ, "ਨੋ, ਨੋ, ਨੋ।" ਪਰ ਮੈਨੂੰ ਬਸ ਇਹ ਪਤਾ ਵੀ ਸੱਚਾਈ ਦੀ ਜਿੱਤ ਹੁੰਦੀ ਹੈ। ਵੈਸੇ ਵੀ ਜੇ ਸੀਐਮ ਸਾਡੇ ਗਰਾਊਂਡ 'ਚ ਆ ਜਾਣ ਨਾ, ਮੈਦਾਨ 'ਚ, ਤਾਂ ਜਿੱਤ ਸਾਡੀ ਪੱਕੀ ਹੈ।
ਪੱਕੀ ਆ ਜੀ।
ਠੀਕ ਹੈ, ਸੋ ਲੋਕਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ। ਹਾਲਾਂਕਿ ਤੁਸੀਂ ਜਿਵੇਂ ਗੁਰਪ੍ਰੀਤ ਜ਼ਿਕਰ ਕੀਤਾ ਕਿ ਕਾਫੀ ਰਾਉਂਡਸ ਬਾਕੀ ਨੇ, ਲੇਕਿਨ ਬਹਰਹਾਲ ਜੇ ਦੇਖਿਆ ਜਾਏ ਡਿਫਰੈਂਸ ਕਾਫੀ ਹੈ। ਸੋ ਉਸ ਡਿਫਰੈਂਸ ਨੂੰ ਦੇਖਦੇ ਹੋਏ ਲੋਕਾਂ ਨੇ ਤੈਅ ਕਰ ਲਿਆ ਜਾਂ ਕਹਿ ਲਓ ਲੋਕਾਂ ਨੇ ਮਨ ਬਣਾ ਲਿਆ ਕਿ ਵਾਕਈ ਜੋ ਉਹਨਾਂ ਨੇ ਸੋਚਿਆ ਸੀ, ਸਪੋਰਟਰਸ ਜਿਹੜੇ ਉਹਨਾਂ ਦੇ ਚਿਹਰੇ ਤੇ ਖੁਸ਼ੀ ਜਿਹੜੀ ਹੈ ਉਹ ਵੀ ਤੁਸੀਂ ਦੇਖ ਸਕਦੇ ਹੋ। ਇੱਕ ਵਾਰ ਫੇਰ ਤੋਂ ਤਸਵੀਰਾਂ ਦਾ ਜਿਹੜਾ ਹੈ ਰੁਖ ਤੁਹਾਡੇ ਨਾਲ ਕਰ ਰਹੇ ਹਾਂ। ਹਾਂਜੀ, ਕੀ ਕਹਿਣਾ ਚਾਹੋਗੇ ਜੀ? ਖੁਸ਼ੀਆਂ ਮਨਾਉਣੀਆਂ ਸ਼ੁਰੂ ਵੀ ਕਰਤੀ, ਹਾਲੇ ਤੱਕ ਹਾਲੇ ਕਾਫੀ ਰਾਉਂਡ ਪਏ।
ਬਣਾਉਣੀਆਂ ਸ਼ੁਰੂ ਕਰਤੀਆਂ।
ਸਾਨੂੰ ਪਹਿਲਾਂ ਹੀ ਯਕੀਨ ਸੀ, ਸਾਨੂੰ ਪਹਿਲਾਂ ਯਕੀਨ ਸੀ ਕਿ 10 ਵਜੇ ਰਿਜ਼ਲਟ ਪੂਰਾ ਆ ਜਾਣਾ ਕਿ ਮਹਿੰਦਰ ਭਗਤ ਜਿੱਤ ਗਿਆ ਵੇ।
ਇਮਾਨਦਾਰੀ ਦੀ ਜਿੱਤ ਹੋਈ ਅੱਜ।
ਇਸ ਕਰਕੇ ਸਾਨੂੰ ਬਹੁਤ ਖੁਸ਼ੀ ਹੈ। ਸਾਡੇ ਭਾਰਗੋ ਕੈਂਪ ਵਿੱਚ ਅੱਜ ਸ਼ਾਹੀ ਦੀ ਜਿੱਤ ਹੋਈ ਹੈ।
ਇਮਾਨਦਾਰੀ ਦੀ ਜਿੱਤ ਹੋਈ।
ਇਹ ਪਿਛਲੇ ਇਲੈਕਸ਼ਨਾਂ ਵਿੱਚ ਜਿਹੜਾ ਧੱਕਾ ਹੋਇਆ, ਐਤਕੀ ਉਹ ਧੱਕਾ ਨਹੀਂ ਹੋਇਆ। ਪੂਰੇ ਇਮਾਨਦਾਰੀ ਨਾਲ ਪੂਰੇ ਸਮਾਜ ਨੇ ਖੁੱਲ੍ਹ ਕੇ ਵੋਟਾਂ ਪਾਈਆਂ। ਮਹਿੰਦਰ ਇਹ ਪਰਿਵਾਰ ਇਮਾਨਦਾਰ ਹੈ, ਕੰਮ ਕਰਨ ਵਾਲਾ ਪਰਿਵਾਰ ਹੈ। ਇਸ ਕਰਕੇ 10 ਵਜੇ ਰਿਜ਼ਲਟ ਆ ਗਿਆ ਕਿ ਮਹਿੰਦਰ ਭਗਤ ਜਿੱਤ ਗਿਆ।
ਅੱਛਾ, ਇੱਕ ਹੋਰ ਵੀ ਹੈ, ਤੁਸੀਂ ਜਿਵੇਂ ਜ਼ਿਕਰ ਕੀਤਾ ਬਾਰ-ਬਾਰ ਮਹਿੰਦਰ ਭਗਤ ਉਹਨਾਂ ਦਾ ਨਾਮ ਆਉਂਦਾ, ਸੋ ਤੁਸੀਂ ਇਹਨੂੰ ਆਮ ਆਦਮੀ ਪਾਰਟੀ ਦੀ ਜਿੱਤ ਮੰਨਦੇ ਹੋ ਜਾਂ ਫਿਰ ਮਹਿੰਦਰ ਭਗਤ ਤੇ ਉਹਨਾਂ ਦੇ ਪਰਿਵਾਰ ਦਾ ਕੈਰੈਕਟਰ ਇਦਾਂ ਦਾ ਕਿ ਲੋਕ ਪਸੰਦ?
ਮੈਡਮ, ਉਹਨਾਂ ਦੇ ਪਰਿਵਾਰ ਕਰਕੇ ਇਹ ਵੋਟਾਂ ਪਈਆਂ। ਆਮ ਪਾਰਟੀ ਤਾਂ ਚਲੋ ਹੈਗੀ ਹੈਗੀ ਹੈ, ਉਹਨਾਂ ਦਾ ਪਰਿਵਾਰ ਬਹੁਤ ਇਮਾਨਦਾਰ ਹੈ, ਉਹ ਨਸ਼ਿਆਂ ਦੇ ਖਿਲਾਫ ਹੈ। ਇਸ ਕਰਕੇ ਪੂਰੇ ਵੈਸਟ ਹਲਕਿਆਂ ਨੇ ਇਹਨਾਂ ਨੂੰ ਵੋਟਾਂ ਪਾਈਆਂ ਇਹਨਾਂ ਦੇ ਪਰਿਵਾਰ ਕਰਕੇ। ਜੋ ਭਗਤ ਚੁੰਨੀ ਲਾਲ ਸੀ, ਇਹਨਾਂ ਨੇ ਬਹੁਤ ਕੰਮ ਕੀਤੇ, ਮਾੜੇ ਬੰਦਿਆਂ ਦੀ ਮਦਦ ਕੀਤੀ। ਜਿਹੜਾ ਵੀ ਕੋਈ ਗਰੀਬ ਪਰਿਵਾਰ ਦਾ ਕੋਈ ਜਾਂਦਾ, ਉਹ ਖਾਲੀ ਨਹੀਂ ਆਉਂਦਾ ਉੱਥੇ। ਇਸ ਕਰਕੇ ਪੂਰੇ ਵੈਸਟ ਵਿੱਚ ਇਹਨਾਂ ਨੂੰ ਵੋਟਾਂ ਪਈਆਂ, ਖੁੱਲ੍ਹ ਕੇ ਪਈਆਂ, ਲੀਡ ਨਾਲ ਪਈਆਂ ਨੇ, ਠੋਕ ਕੇ ਪਈਆਂ।
ਤੁਸੀਂ ਦੇਖਿਆ ਲੋਕ ਜਿਹੜੇ ਆ ਹਾਰ ਲੈ ਕੇ ਵੀ ਇੱਧਰ ਪਹੁੰਚੇ ਹੋਏ ਨੇ। ਅਸੀਂ ਕੋਸ਼ਿਸ਼ ਕਰਦੇ ਗੱਲਬਾਤ ਕਿ ਆਖਿਰ ਕੀ ਸਾਬਿਤ ਕਰਨਾ ਚਾਹੁੰਦੇ ਨੇ, ਇਹ ਹਾਰ ਕਿਹਦੇ ਲਈ?
ਇਹ ਹਾਰ ਨੀਟੂ ਸ਼ਟਰਾਂ ਵਾਲੇ ਦੀ ਜਿੱਤ ਦੇ ਹਾਰ ਨੇ, ਜਿੱਤ ਦੇ।
ਉਹ ਕਿਵੇਂ ਜਿੱਤ?
50,000 ਵੋਟਾਂ ਦੇ ਜਿੱਤ ਰਿਹਾ ਜੀ ਨੀਟੂ ਸ਼ਟਰਾਂ ਵਾਲਾ। ਬਸ ਅਨਾਉਂਸ ਹੋਣ ਹੀ ਵਾਲਾ ਹੈ, ਹੋਰ ਤੁਸੀਂ 15-20 ਮਿੰਟ ਰੁਕ ਜਾਓ। ਬਸ ਜਿੱਦਾਂ ਹੀ ਉਹ ਆਇਆ ਸਾਡੀ ਨਹੀਂ, ਰੁਝਾਨ ਆਪਾਂ ਨਹੀਂ ਦੇਖਣੇ, ਅਸੀਂ ਇੱਕਦਮ ਹੀ ਦੇਖਣਾ, ਹਾਰ ਜਿੱਤ ਦੇਖਣੀ ਬਸ, ਅਸੀਂ ਰੁਝਾਨ ਨਹੀਂ ਦੇਖਣੇ।
ਰੁਝਾਨ ਨਹੀਂ ਦੇਖੇ? ਹੱਥ 'ਚ ਫੜਿਆ ਹੋਇਆ ਇੱਕ ਪਾਸੇ ਨੀਟੂ ਸ਼ਟਰਾਂ ਦਾ ਜ਼ਿਕਰ ਕਰੇ, ਲੇਕਿਨ ਤੁਸੀਂ ਤਸਵੀਰਾਂ 'ਚ ਦੇਖੋ ਆਮ ਆਦਮੀ ਪਾਰਟੀ ਦੇ ਜਿਹੜੇ ਸਪੋਰਟਰਸ ਨੇ ਉਹ ਕਿਸ ਤਰੀਕੇ ਇੱਥੇ ਸੈਲੀਬ੍ਰੇਟ ਕਰਦੇ ਹੋਏ ਨਜ਼ਰ ਆ ਰਹੇ ਹੈ। ਲੋਕਾਂ ਦੇ ਵਿੱਚ ਜਿਹੜਾ ਹੈ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਔਰ ਤਿਆਰੀਆਂ ਜਿਹੜੀਆਂ ਹੈ ਉਹ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ। ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਆਖਿਰ ਕੀ ਲੋਕਾਂ ਦੇ ਮਨਾਂ ਦੇ ਵਿੱਚ ਸੀ ਪਹਿਲਾਂ, ਕਿੰਨੀ ਜਲਦੀ ਲੋਕ ਜਿਹੜੇ ਉਹਨਾਂ ਨੇ ਸੈਲੀਬ੍ਰੇਟ ਕਰਨਾ ਸ਼ੁਰੂ ਕਰ ਦਿੱਤਾ। ਮੈਮ, ਸਵੇਰ ਤੋਂ ਹੀ ਰੁਝਾਨ ਵਾਲੇ ਸ਼ੁਰੂ ਹੋ ਗਏ ਸੀ, ਸੈਲੀਬ੍ਰੇਸ਼ਨ ਸ਼ੁਰੂ ਕਰ?
ਹਾਂਜੀ ਮੈਮ, ਹਾਂਜੀ, ਅੱਜ ਸਾਨੂੰ ਕੋਈ ਸ਼ਬਦ ਨਹੀਂ ਹੈਗਾ ਕਿ ਅਸੀਂ ਜੋ ਕਹਿ ਸਕੀਏ। ਸਾਨੂੰ ਸਮਝ ਆਪ ਨੂੰ ਨਹੀਂ ਲੱਗਣ ਡਈ ਕਿ ਦੇਖੋ ਅਸੀਂ ਜੋ ਸੋਚਿਆ ਹੀ ਉਹ ਹੋ ਗਿਆ। ਹਾਂਜੀ, ਮਿਹਨਤ ਬਹੁਤ ਕੀਤੀ ਹੈ, ਸਭ ਨੇ ਰਲ ਮਿਲ ਕੇ ਕੀਤੀ ਹੈ। ਇੱਕ ਸ਼ਰੀਫ ਤੇ ਬਹੁਤ ਸ਼ਰੀਫ ਨੇ, ਕੁਛ ਹੀ ਕਹਿ ਨਹੀਂ ਸਕਦੇ ਕਿ ਕੰਮ ਵੀ ਜਿਹੜੇ ਪੈਂਡਿੰਗ ਪਏ ਅਸੀਂ ਸਭ ਕਰਾਵਾਂਗੇ। ਹਾਂਜੀ।
ਅੱਛਾ, ਪਹਿਲਾਂ ਵੀ ਪੋਲੀਟੀਕਲ ਬੈਕਗ੍ਰਾਉਂਡ ਹੈ ਉਹਨਾਂ ਦੇ ਪਰਿਵਾਰ ਦੀ, ਸੋ ਉਹ ਤੁਹਾਨੂੰ ਲੱਗਦਾ ਕਿ ਉਸ ਚੀਜ਼ ਦਾ ਫਾਇਦਾ ਹੋ ਗਿਆ ਜਾਂ ਫਿਰ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਪੇਨਸ ਇੱਥੇ ਹੋਏ ਨੇ ਉਹਦਾ ਫਾਇਦਾ ਹੋ ਗਿਆ? ਕੀ ਲੱਗਦਾ ਜਿੱਤ ਦਾ ਸਿਹਰਾ ਮੇਨ ਉਹਨਾਂ ਦੇ ਪਰਿਵਾਰ ਦਾ ਕਰੈਕਟਰ ਜਾਂ ਫਿਰ ਪਾਰਟੀ?
ਨਹੀਂ ਜੀ, ਉਹਨਾਂ ਦੇ ਪਰਿਵਾਰ ਵੀ ਆ, ਪਾਰਟੀ ਵੀ ਆ। ਪਾਰਟੀ ਵੀ ਸਾਡੀ ਬਹੁਤ ਵਧੀਆ, ਉਹਨਾਂ ਦਾ ਪਰਿਵਾਰ ਵੀ ਬਹੁਤ ਸ਼ਰੀਫ। ਹਾਂਜੀ, ਬਹੁਤ, ਮੈਂ ਤੁਹਾਨੂੰ ਕੀ ਸ਼ਬਦ ਨਹੀਂ ਹੈ ਜੋ ਮੈਂ ਹਾਂਜੀ ਕੋਈ।
ਇਮੋਸ਼ਨਲ। ਅੱਛਾ, ਕੀ ਮਸਲੇ ਤੁਹਾਨੂੰ ਲੱਗਦੇ ਜਲੰਧਰ ਦੇ ਵਿੱਚ ਕੀ ਔਰ ਕੀ ਉਮੀਦਾਂ ਨੇ ਤੁਹਾਨੂੰ ਮਹਿੰਦਰ ਭਗਤ?
ਦੇਖੋ ਜੀ, ਮਹਿੰਦਰ ਭਗਤ ਜੀ ਕੋ ਸਾਨੂੰ ਬਹੁਤ ਉਮੀਦਾਂ ਸੀਗੀਆਂ। ਦੇਖੋ, ਅਸੀਂ ਕੁਝ ਨਸ਼ੇ ਅੱਗੇ ਬੰਦ ਵੀ ਕਰਾਏ ਆ, ਇਹ ਜਿਹੜੇ ਜੋ ਹੋਇਆ ਹੈਗਾ ਉਹ ਵੀ ਬੰਦ ਕਰਾਉਣਗੇ, ਸਭ ਕੁਝ ਹੋਏਗਾ, ਪਰ ਕੁਝ ਟਾਈਮ ਲੱਗਦਾ। ਦੇਖੋ, 70 ਸਾਲਾਂ ਦਾ ਨਹੀਂ ਕਰਾਇਆ। ਹਾਂਜੀ, 70 ਸਾਲਾਂ ਦਾ।
ਹੁਣ ਜ਼ੂਮ ਕਰਕੇ ਕਿਸ ਤਰੀਕੇ ਝੰਡੇ ਲਗਾ ਕੇ ਗੱਡੀਆਂ ਦੇ ਵਿੱਚ ਲੋਕਾਂ ਨੇ ਹੁਣ ਸ਼ਹਿਰ ਦੇ ਵਿੱਚੋਂ ਇੱਕ ਤਰ੍ਹਾਂ ਦੇ ਨਾਲ ਆਪਣਾ ਜਿਹੜਾ ਇੱਕ ਜਿੱਤ ਦਾ ਜਸ਼ਨ ਹੈ ਉਹ ਮਨਾਉਣ ਦੀਆਂ ਤਿਆਰੀਆਂ ਨੇ। ਗੱਡੀਆਂ ਦੇ ਉੱਤੇ ਝੰਡੇ ਲਗਾ ਕੇ ਸ਼ਹਿਰ ਦੇ ਵਿੱਚ ਚੱਕਰ ਮਾਰਨੇ, ਗੇੜੇ ਮਾਰਨੇ ਸ਼ੁਰੂ ਕਰ ਦਿੱਤੇ ਨੇ। ਔਰ ਦੂਸਰੇ ਪਾਸੇ ਇੱਕ ਵਾਰ ਫਿਰ ਤੋਂ ਤੁਸੀਂ ਦੇਖੋ ਲੋਕ ਇਕੱਠੇ ਹੋਣੇ ਸ਼ੁਰੂ ਹੋ ਗਏ ਨੇ। ਆਮ ਆਦਮੀ ਪਾਰਟੀ ਦੇ ਜਿਹੜੇ ਸਪੋਰਟਰਸ ਨੇ, ਉਹ ਇੱਥੇ ਪਹੁੰਚਣੇ ਸ਼ੁਰੂ ਹੋ ਗਏ ਨੇ ਔਰ ਲੋਕਾਂ ਦੇ ਵਿੱਚ ਹੁਣ ਖੁਸ਼ੀ ਦੀ ਲਹਿਰ ਹੈ। ਹਾਲਾਂਕਿ ਲੋਕ ਦੋ ਚੀਜ਼ਾਂ ਦਾ ਜ਼ਿਕਰ ਕਰ ਰਹੇ ਹੈ। ਲੋਕਾਂ ਦਾ ਇਹ ਕਹਿਣਾ ਕਿ ਚਾਹੇ ਆਮ ਆਦਮੀ ਪਾਰਟੀ ਹੋਏ, ਆਮ ਆਦਮੀ ਪਾਰਟੀ ਦਾ ਸੱਤਾ ਵਿੱਚ ਹੋਣਾ ਦਾ ਫਾਇਦਾ ਤਾਂ ਹੈ ਹੀ, ਲੇਕਿਨ ਪਰਿਵਾਰ ਦਾ ਜਿਹੜਾ ਇੱਕ ਕਰੈਕਟਰ ਹੈ ਜਾਂ ਫਿਰ ਲੋਕਾਂ ਦੇ ਵਿੱਚ ਜਿਹੜੀ ਛਵੀ ਹੈ, ਕਿਉਂਕਿ ਪੋਲੀਟੀਕਲ ਬੈਕਗ੍ਰਾਉਂਡ ਚੰਗੀ ਹੈ, ਤਾਂ ਉਸ ਦਾ ਫਾਇਦਾ ਜਿਹੜਾ ਉਹ ਵੀ ਮਹਿੰਦਰ ਭਗਤ ਉਹਨਾਂ ਨੂੰ ਮਿਲਿਆ। ਔਰ ਲੋਕਾਂ ਨੂੰ ਉਮੀਦਾਂ ਬਹੁਤ ਨੇ ਕਿ ਜੋ 2.5 ਸਾਲਾਂ ਦੇ ਵਿੱਚ ਜਲੰਧਰ ਦੇ ਵਿੱਚ ਨਹੀਂ ਹੋ ਸਕਿਆ, ਉਹ ਹੁਣ ਅਗਲੇ 2.5 ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਹੀ, ਕਿਉਂਕਿ ਸ਼ੀਤਲ ਅੰਗੁਰਾਲ ਪਹਿਲਾਂ ਆਮ ਆਦਮੀ ਪਾਰਟੀ ਦੇ ਸੀ। ਹਾਂਜੀ ਮੈਮ, ਕੀ ਉਮੀਦਾਂ ਕਰਦੇ ਹੋ ਜੀ ਤੁਸੀਂ ਹੁਣ ਮਹਿੰਦਰ ਭਗਤ ਤੋਂ?
ਸੌਰੀ?
ਕੀ ਉਮੀਦ ਕਰਦੇ ਹੋ?
ਬਿਲਕੁਲ ਜੀ, ਅਸੀਂ ਹੁਣ ਦੇਖੋ, ਇੱਕ ਇਮਾਨਦਾਰ ਨੇਤਾ ਜਦੋਂ ਜਿੱਤਦਾ ਹੈ ਤੇ ਉਮੀਦ ਕੀ ਕੀਤੀ ਜਾ ਸਕਦੀ? ਨੇਕ ਕੰਮਾਂ ਦੀ ਉਮੀਦ ਹੀ ਕਰਾਂਗੇ ਉਹਨਾਂ ਤੋਂ। ਜੋ ਵੀ ਨਸ਼ਾ ਜਾਂ ਨਸ਼ਾ ਤਸਕਰ ਵੈਸਟ ਦੇ ਵਿੱਚ ਘੁੰਮ ਰਹੇ ਆ ਸ਼ਰੇਆਮ ਤੇ ਨਸ਼ਾ ਵਿਕ ਰਿਹਾ ਹੈ, ਉਹਨੂੰ ਉੱਤੇ ਰੋਕਥਾਮ ਕੀਤੀ ਜਾਵੇਗੀ ਤੇ ਨਾਲੇ ਲੋਟਰੀ ਦੇ ਸਟਾਲ ਜਿਹੜੇ ਖੁੱਲੇ ਹੋਏ ਆ ਸ਼ਰੇਆਮ, ਜਿਹੜੇ ਲੋਕਾਂ ਦੇ ਨਾਲ ਧੋਖਾਧੜੀਆਂ ਹੋ ਰਹੀਆਂ, ਸਨੈਚਿੰਗ ਹੋ ਰਹੀ, ਉਹ ਸਾਰੀਆਂ ਚੀਜ਼ਾਂ ਨੂੰ ਹੀ ਰੋਕਿਆ ਜਾਏਗਾ।
ਅੱਛਾ, 2.5 ਸਾਲਾਂ ਦੇ ਵਿੱਚ ਕਿਹਦੀ ਕਮੀ ਮੰਨਦੇ ਹੋ? ਕਿਉਂਕਿ ਸ਼ੀਤਲ ਅੰਗੁਰਾਲ ਆਮ ਆਦਮੀ ਪਾਰਟੀ ਦਾ ਹੀ ਹਿੱਸਾ ਸੀ, ਸੋ ਕੀ ਲੱਗਦਾ ਹੈ ਸ਼ੀਤਲ ਅੰਗੁਰਾਲ ਸਰਕਾਰ ਤੋਂ ਕੰਮ ਲੈਣ ਦੇ ਵਿੱਚ ਸਫਲ ਨਹੀਂ ਹੋ ਸਕੇ?
ਦੇਖੋ ਜੀ, ਇਹ ਤਾਂ ਆਪਣੀ ਨੀਅਤ ਤੇ ਡਿਪੈਂਡ ਕਰਦਾ ਹੈ ਕਿ ਕੰਮ ਅਸੀਂ ਆਮ ਪਾਰਟੀ ਤੋਂ ਲੈਣਾ ਹੈ ਕਿ ਨਹੀਂ ਲੈਣਾ ਹੈ। ਜੇ ਅਸੀਂ ਆਪਣੀ ਨੀਅਤ ਹੀ ਨਹੀਂ ਸਾਫ਼ ਹੈਗੀ ਤੇ ਅਸੀਂ ਕਿੱਦਾਂ ਕੰਮ ਕਰ ਲਵਾਂਗੇ? ਉਹ ਤੇ ਇੱਕ ਦਲ ਬਦਲੂ ਨੇਤਾ ਸੀ ਜੋ ਕਿ ਆਪਣੇ ਸੁੱਖ ਤੇ ਆਪਣੇ ਮਤਲਬ ਦੇ ਲਈ ਪਾਰਟੀ ਚੇਂਜ ਕਰਕੇ ਚਲੇ ਗਏ ਆ ਤੇ ਹੁਣ ਇਸ ਚੀਜ਼ ਦਾ ਲੋਕਾਂ ਨੇ ਫਤਵਾ ਵੀ ਦੇ ਦਿੱਤਾ ਆ ਤੇ ਆਮ ਆਦਮੀ ਪਾਰਟੀ ਦੇ ਨੇਕ ਉਮੀਦਵਾਰ ਨੂੰ ਜਿਤਾਇਆ।
ਸੋ ਦੂਸਰੇ ਪਾਸੇ ਤਸਵੀਰਾਂ ਸੈਲੀਬ੍ਰੇਸ਼ਨ ਦੀਆਂ ਤੁਸੀਂ ਦੇਖ ਸਕਦੇ ਹੋ, ਆਮ ਆਦਮੀ ਪਾਰਟੀ ਦੇ ਝੰਡੇ ਲਹਿਰਾਉਂਦੇ ਹੋਏ ਲੋਕ ਗੱਡੀਆਂ ਦੇ ਵਿੱਚ ਨਜ਼ਰ ਆ ਰਹੇ ਹੈ ਔਰ ਸੈਲੀਬ੍ਰੇਸ਼ਨ ਸ਼ੁਰੂ ਹੋ ਚੁੱਕੀ ਹੈ ਚੌਥੇ ਰਾਊਂਡ ਤੋਂ ਬਾਅਦ, ਕਿਉਂਕਿ ਕਾਫੀ ਵੱਡਾ ਡਿਫਰੈਂਸ ਨਜ਼ਰ ਆ ਰਿਹਾ ਔਰ ਡਿਫਰੈਂਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਮਹਿੰਦਰ ਭਗਤ ਕਾਫੀ ਵੱਡੇ ਡਿਫਰੈਂਸ ਦੇ ਨਾਲ ਅੱਗੇ ਨਜ਼ਰ ਆ ਰਹੇ ਹੈ। ਕੀ ਤਿਆਰੀਆਂ ਨੇ?
ਭਗਤ ਜੀ ਜਿੱਤ ਰਹੇ ਆ ਤੇ ਸੈਲੀਬ੍ਰੇਸ਼ਨ ਕਰ ਰਹੇ ਆ ਮੈਮ।
ਅੱਛਾ, ਹਲੇ ਕਾਫੀ ਰਾਊਂਡ ਪਏ ਨੇ, ਵਿਸ਼ਵਾਸ ਇੰਨਾ ਹੋ ਗਿਆ ਕਿ
ਪੂਰਾ ਵਿਸ਼ਵਾਸ ਹੈ ਜੀ, ਜਿੱਤਣਗੇ।
ਕੀ ਤਿਆਰੀਆਂ ਕਰ, ਕਿਵੇਂ ਸੈਲੀਬ੍ਰੇਟ?
ਸੈਲੀਬ੍ਰੇਟ ਕਰਾਂਗੇ ਜੀ, ਪੂਰਾ ਸੈਲੀਬ੍ਰੇਟ ਕਰਾਂਗੇ ਮੈਡਮ। ਬਸ ਤੁਹਾਡੇ ਸਾਹਮਣੇ ਸ਼ੁਰੂ ਕਰ ਦਿੱਤਾ ਸੈਲੀਬ੍ਰੇਟ।
ਉਹ ਸ਼ੁਰੂ ਕਰ ਦਿੱਤਾ ਹੈ। ਮਹਿੰਦਰ ਭਗਤ ਦੇ ਪਰਿਵਾਰਕ ਮੈਂਬਰ ਨੇ ਔਰ ਉਹਨਾਂ ਦੇ ਵੱਲੋਂ ਸੈਲੀਬ੍ਰੇਸ਼ਨ ਸ਼ੁਰੂ ਕੀਤੀ ਗਈ ਹੈ। ਹਾਂਜੀ, ਕੀ ਤਿਆਰੀਆਂ ਨੇ ਸੈਲੀਬ੍ਰੇਟ?
ਤਿਆਰੀਆਂ ਮੈਮ ਪੂਰੀਆਂ ਨੇ ਜੀ, ਆਪਣੀ ਟੀਮ ਪੂਰੀ ਆ ਰਹੀ ਹੈ, ਗੱਜ ਵੱਜ ਕੇ ਤਿਆਰੀਆਂ ਕਰਾਂਗੇ ਜੀ। ਹਾਂਜੀ, ਸੈਲੀਬ੍ਰੇਟ ਪੂਰਾ ਹੋ ਰਿਹਾ ਜੀ, ਮਿਊਜ਼ਿਕ ਵਾਲੀਆਂ ਗੱਡੀਆਂ ਆ ਰਹੀਆਂ, ਆਪਣੇ ਜਿੰਨੇ ਵੀ ਹੈਗੇ ਸਨਰੂਫ ਵਾਲੀਆਂ ਗੱਡੀਆਂ ਸਾਰੀਆਂ ਆ ਰਹੀਆਂ ਜੀ, ਸਾਰੀ ਤਿਆਰੀ ਆ ਆਪਣੀ ਮੈਡਮ।
ਅੱਛਾ, ਕੀ ਲੱਗਦਾ ਜਿੱਤ ਜਿਹੜੀ ਹੈ ਮਹਿੰਦਰ ਭਗਤ ਦੇ ਪਰਿਵਾਰ ਦਾ ਜੋ ਇੱਕ ਛਵੀ ਹੈ ਲੋਕਾਂ ਦੇ ਵਿੱਚ, ਉਹਦੀ ਜਿੱਤ ਹੈ ਜਾਂ ਫਿਰ ਪਾਰਟੀ?
ਜੀ। ਨਹੀਂ ਮੈਡਮ, ਭਗਤ ਜੀ ਦੇ ਪਰਿਵਾਰ ਨੂੰ ਵੋਟਾਂ ਪੈ ਰਹੀਆਂ ਜੀ, ਜਿੱਦਾਂ ਇਮਾਨਦਾਰ ਹੈਗੇ ਨੇ ਉਸ ਕਰਕੇ ਵੋਟਾਂ ਪੈ ਰਹੀਆਂ। ਪਾਰਟੀ ਦਾ ਇਹਦੇ ਵਿੱਚ ਚਲੋ ਲੈਣ ਦੇਣ ਹੈਗਾ, ਮਾਨ ਸਾਹਿਬ ਨੇ ਜੋ ਵਾਅਦੇ ਕੀਤੇ ਉਹਦੇ ਉੱਤੇ ਸਾਰਿਆਂ ਨੂੰ ਯਕੀਨ ਆ ਤੇ ਬਾਕੀ ਜੋ ਭਗਤ ਜੀ ਦੀ ਛਵੀ ਹੈ, ਜ਼ਿਆਦਾ ਵੋਟਾਂ ਉਸ ਕਰਕੇ ਪਈਆਂ ਨੇ।
ਅੱਛਾ, 2.5 ਸਾਲ ਦੇ ਵਿੱਚ ਪਹਿਲਾਂ ਸ਼ੀਤਲ ਅੰਗੁਰਾਲ ਜਿਹੜੇ ਪਾਰਟੀ ਦਾ ਹਿੱਸਾ ਸੀ, 2.5 ਸਾਲ ਦੇ ਵਿੱਚ ਸ਼ੀਤਲ ਅੰਗੁਰਾਲ ਦਾ ਫੇਲਿਅਰ ਹੈ ਕਿ ਪਾਰਟੀ ਦਾ?
ਹਾਂਜੀ।
ਮੈਡਮ, ਉਹਨਾਂ ਦਾ ਹੀ ਫੇਲੀਅਰ ਹੈ ਜੀ। ਉਹਨਾਂ ਨੇ ਨਾ ਬੀਜੇਪੀ 'ਚ ਕੰਮ ਕੀਤਾ ਤੇ ਨਾ ਜੇ ਇੱਧਰ ਆਮ ਆਦਮੀ ਪਾਰਟੀ 'ਚ ਰਹਿੰਦੇ, ਉੱਧਰ ਵੀ ਉਹਨਾਂ ਕੰਮ ਨਹੀਂ ਸੀ ਕਰਨਾ ਹੈਗਾ। ਠੀਕ।
ਸੋ ਸੈਲੀਬ੍ਰੇਸ਼ਨ ਦੀਆਂ ਇਹ ਤਸਵੀਰਾਂ ਨੇ। ਮਹਿੰਦਰ ਭਗਤ ਕਿਉਂਕਿ ਚੌਥੇ ਰਾਉਂਡ ਦੇ ਵਿੱਚ ਵੀ ਅੱਗੇ ਚੱਲ ਰਹੇ ਨੇ ਔਰ ਇਸ ਕਰਕੇ ਵੱਡਾ ਜਿਹੜਾ ਇਕੱਠ ਹੈ, ਹਜੂਮ ਹੈ, ਉਮੜਨਾ ਸ਼ੁਰੂ ਹੋ ਗਿਆ ਹੈ। ਜਲੰਧਰ ਵੈਸਟ ਦੇ ਵਿੱਚ ਲੋਕ ਜਿਹੜੇ ਹੈ ਉਮੜਨੇ ਸ਼ੁਰੂ ਹੋ ਚੁੱਕੇ ਨੇ ਔਰ ਸੈਲੀਬ੍ਰੇਸ਼ਨ ਸਟਾਰਟ ਕਰ ਦਿੱਤਾ ਹੈ। ਇਹ ਤਸਵੀਰਾਂ ਕਾਊਂਟਿੰਗ ਸੈਂਟਰ ਦੇ ਬਾਹਰ, ਲਾਇਲਪੁਰ ਖਾਲਸਾ ਕਾਲਜ ਫॉर ਵੂਮਨ ਦੇ ਬਾਹਰ ਦੀਆਂ ਤਸਵੀਰਾਂ ਨੇ। ਇੱਥੇ ਹੁਣ ਲੋਕ, ਯਾਨੀ ਕਿ ਆਮ ਆਦਮੀ ਪਾਰਟੀ ਦੇ ਸਮਰਥਕ, ਉਹਨਾਂ ਦਾ ਜਮਾਵੜਾ ਜਿਹੜਾ ਹੈ ਉਹ ਇਕੱਠਾ ਹੋਣਾ ਸ਼ੁਰੂ ਹੋ ਗਿਆ।